ਇਜ਼ਰਾਇਲ ਕਿਵੇਂ ਬਣਿਆ? ਇਜ਼ਰਾਇਲ ਅਮਰੀਕਾ ਦੀ ਸ਼ਹਿ ਦੇ ਉੱਪਰ ਬਣਿਆ। ਵੱਡੀ ਗਿਣਤੀ ਦੇ ਵਿੱਚ ਜਦੋਂ ਯਹੂਦੀ ਪੈਲਸਟੀਨ ਵਿੱਚ ਆਏ ਤਾਂ ਉੱਥੋਂ ਦੇ ਮੂਲ ਨਿਵਾਸੀਆਂ ਨੇ ਕਿਹਾ ਕਿ ਜੇਕਰ ਯਹੂਦੀ ਇੱਥੇ ਰਹਿਣਗੇ ਤਾਂ ਅਸੀਂ ਕਿੱਥੇ ਜਾਵਾਂਗੇ? ਉਹਨਾਂ ਨੇ ਕਿਹਾ ਕਿ ਸਾਡਾ ਕੀ ਬਣੂਗਾ? ਪਰ ਅਮਰੀਕਾ ਨੇ ਉਹਨਾਂ ਦੀ ਨਹੀਂ ਸੁਣੀ, ਪੈਲਸਟੀਨ ਦੇ ਜਿਹੜੇ ਮੂਲ ਨਿਵਾਸੀ ਸੀ ਉਹਨਾਂ ਦੀ ਨਹੀਂ ਸੁਣੀ ਔਰ ਪੈਲਸਟੀਨ ਦੇਸ਼ ਦੇ ਅੰਦਰ ਯਹੂਦੀਆਂ ਨੂੰ ਬੁਲਾਇਆ ਗਿਆ ਤੇ ਉੱਥੇ ਵਸਾਇਆ ਗਿਆ। ਦੂਸਰੇ ਪਾਸੇ ਜਦੋਂ ਪੈਲਸਟੀਨ ਦੇ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਜਿਹੜਾ ਪੈਲਸਟੀਨ ਉਹਨਾਂ ਕੋਲ ਪੰਤਾਲੀ ਪਰਸੈਂਟ ਬਚਿਆ ਹੋਇਆ ਸੀ, ਉਹ ਵੀ ਖੋਹ ਕੇ ਪੈਲਸਟੀਨ ਨੂੰ ਟੁਕੜਿਆਂ 'ਚ ਵੰਡਿਆ ਗਿਆ। ਔਰ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਪੈਲਸਟੀਨ ਦਾ ਮੈਪ ਕਿੱਥੇ ਆ, ਪੈਲਸਟੀਨ ਦੇਸ਼ ਕਿੱਥੇ ਆ, ਸਾਨੂੰ ਮੈਪ ਦੇ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲਦਾ। ਪੈਲਸਟੀਨ ਨੂੰ ਕੱਟਦਿਆਂ ਹੀ ਇਜ਼ਰਾਈਲ ਦੇਸ਼ ਬਣਿਆ, ਯਾਨੀ ਕਿ ਪੈਲਸਟੀਨ ਦੇ ਖਾਤਮੇ ਤੋਂ ਬਾਅਦ ਇਜ਼ਰਾਈਲ ਦੇਸ਼ ਬਣਿਆ। ਅੱਜ ਪੈਲਸਟੀਨ ਟੁਕੜਿਆਂ ਵਿੱਚ ਵੰਡਿਆ ਹੋਇਆ ਇੱਕ ਦੇਸ਼ ਹੈ।